ਮੈਂ ਮੇਰੀ ਸੁਣ ਲਓ, ਮੈਂ ਆਪਣੇ ਘਰ ਆਇਆ। ਅ, ਸ਼ਾਮ ਸੁੰਦਰ ਜੀ ਮੇਰੇ ਤੇ ਪਰਿਵਾਰ ਦੇ ਜੀ ਨੇ, ਪੁਰਾਣੇ ਕੁਲੀਗ ਨੇ, ਹੁਣ ਵੀ ਕੁਲੀਗ ਨੇ, ਪਾਰਟੀ ਭਾਵੇਂ ਕੋਈ ਹੋਏ। ਗੱਲ ਇਹ ਹੁੰਦੀ ਹੈ ਕਿ ਜਿਹੜੇ ਇੱਕ ਨਿੱਜੀ ਰਿਸ਼ਤੇ ਰਿਸ਼ਤੇ ਹੁੰਦੇ ਨੇ, ਉਹ ਹਮੇਸ਼ਾ ਕਾਇਮ ਰਹਿੰਦੇ ਨੇ। ਤੋ he is like my younger brother. ਮੈਨੂੰ ਪਤਾ ਲੱਗਾ ਸੀ ਪਿਛਲੇ ਦਿਨਾਂ ਵਿੱਚ ਕੋਈ ਤਬੀਅਤ ਠੀਕ ਨਹੀਂ ਸੀ, ਤੇ ਮੈਂ ਇਹਨਾਂ ਨੂੰ ਇਹ ਗੱਲ ਕਹੀ ਸੀ ਫੋਨ ਤੇ ਕਿ ਜਿੱਦਣ ਮੈਂ ਹੁਣ ਪਿੰਡ ਗਿਆ, ਮੈਂ ਤੁਹਾਡੇ ਕੋਲ ਰੁਕ ਕੇ ਚਾਹ ਦਾ ਕੱਪ ਤੁਹਾਡੇ ਕੋਲ ਪੀ ਕੇ ਜਾਊਂਗਾ। ਸੋ ਮੈਂ ਵਾਅਦਾ ਹੀ ਆਪਣਾ ਪੂਰਾ ਕੀਤਾ। ਇਸ ਤੋਂ ਵੱਧ ਇਹਦੇ ਤੇ ਕੋਈ ਬਹੁਤਾ ਸੋਚਣ ਵਿਚਾਰਨ ਵਾਲੇ
ਨਹੀਂ, ਘਰ ਘਰ ਵਾਪਸੀ ਤੇ ਘਰ ਵਾਪਸੀ
ਬਾਜਵਾ ਸਾਹਿਬ, ਘਰ ਵਾਪਸੀ
ਨਹੀਂ।
ਤੇ
ਵੀ ਹੋ ਰਹੀ ਹੈ ਜੀ congress ਦੀ।
ਨਹੀਂ, ਮੇਰੀ ਸੁਣੋ, ਕਦੀ ਅਸੀਂ ਨਾ ਤੇ ਘਰ ਵਾਪਸੀ ਦੀ ਗੱਲ ਕੀਤੀ ਹੈ।
ਹਾਂਜੀ
ਘਰ ਵਾਪਸੀ ਤੇ ਹਮੇਸ਼ਾ ਜਦੋਂ ਮਨ ਦੇ ਵਿੱਚ ਕੋਈ ਗੱਲ ਹੋਏਗੀ ਤੇ ਆਪੇ ਵਿਚਾਰਨਗੇ। ਅੱਜ ਘਰ ਵਾਪਸੀ ਦੀ, ਮੈਂ ਤੇ ਇਹਨਾਂ ਦਾ ਹਾਲ ਹੀ ਪੁੱਛਣ ਆਇਆ ਸੀ।
ਬਾਜਵਾ ਸਾਹਿਬ, ਹੁਸ਼ਿਆਰਪੁਰ ਹਲਕਾ ਬਹੁਤ ਸਮੇਂ ਤੋਂ ਪਿਛੜਾ ਵੀ ਹੋਣਾ ਪਿਆ ਜੀ, ਜਦੋਂ ਤੋਂ ਅਰੋੜਾ ਸਾਹਿਬ congress ਛੱਡ ਕੇ ਗਏ ਹੋਏ ਜੀ।
ਸਰ ਗੇਮ
ਕੋਈ ਗੱਲ ਨਹੀਂ, ਵੇਖੋ, ਅੱਜ ਤੇ ਨਿੱਜੀ ਵਿਜ਼ਿਟ ਸੀ ਮੇਰੀ, ਰਾਜਨੀਤਿਕ ਨਹੀਂ ਸੀ, ਤੇ ਆਪਾਂ ਰਾਜਨੀਤਿਕ ਸਵਾਲ ਕਿਤੇ ਬਾਹਰ ਕਰਾਂਗੇ, ਕਿਉਂਕਿ ਇਹਨਾਂ ਦੀ ਕੋਈ ਆਪਣੀ ਪਾਰਟੀ ਹੈ, ਸਾਡੀ ਕੋਈ ਅਜੇ ਆਪਣੀ ਪਾਰਟੀ ਹੈ। ਤਾਂ ਇਹ ਟੋਟਲੀ ਇੱਕ ਪ੍ਰਾਈਵੇਟ ਵਿਜ਼ਿਟ ਸੀ। ਬਹੁਤ ਸਾਰੇ ਮੇਰੇ ਦੋਸਤ ਨੇ, ਕੋਈ ਅਕਾਲੀ ਦਲ ਚ ਨੇ, ਕੋਈ ਭਾਜਪਾ ਚ ਨੇ, ਕੋਈ congress ਚ ਨੇ। ਉਹਨਾਂ ਸਾਰਿਆਂ ਨੂੰ ਅਸੀਂ ਤਾਲਮੇਲ ਆਪਣਾ ਰੱਖਦੇ ਹਾਂ, ਮਿਲ ਕੇ ਰੱਖਦੇ ਹਾਂ, ਕਿ ਇਹ ਜ਼ਰੂਰੀ ਥੋੜਾ ਕਿ ਇਕੱਲੇ ਅਸੀਂ ਆਪਣੀ ਪਾਰਟੀ ਦੇ ਲੋਕਾਂ ਕੋਲ ਜਾਣਾ।
ਚਲੋ ਯਾਰੀ ਪੱਖੋਂ ਕਿਹਾ ਹੋਵੇ ਯਾਰ, ਵਾਪਸ ਆ ਜਾਓ ਹੁਣ।
ਨਹੀਂ ਨਹੀਂ, ਅਜੇ ਇਹੋ ਜਿਹੀ ਕੋਈ ਗੱਲ ਨਹੀਂ ਹੋਈ, ਇਹੋ ਜਿਹੀ ਕੋਈ ਗੱਲ।
ਬਾਜਵਾ
ਵੇਖੋ, ਇਹ ਤੇ ਜਦੋਂ ਮਨ ਇਹਨਾਂ ਦਾ ਹੋਏਗਾ, ਕੋਈ ਜੋ ਵੀ ਇਹਨਾਂ ਦਾ ਵਿਚਾਰ ਹੋਏਗਾ, ਇਹਨਾਂ ਤੇ ਛੱਡਿਆ।
ਨਹੀਂ
ਸੋ
congress ਨੂੰ ਬਹੁਤ
ਸਰ, ਇਹ ਇਹਨਾਂ ਇਹਨਾਂ ਦਾ ਇਹਨਾਂ ਹਾਂਜੀ,
ਅੱਜ ਕੋਈ ਸਿ- ਮੇਰੀ ਸੁਣ ਲਓ, ਕੋਈ ਅੱਜ ਕੋਈ ਸਿਆਸੀ ਟੌਪਿਕ ਤੇ ਡਿਸਕਸ਼ਨ ਨਹੀਂ ਹੋਈ, ਨਿਰੀ ਪਰਿਵਾਰਕ ਗੱਲ ਸੀ।
ਬਾਜਵਾ, ਹੁਸ਼ਿਆਰਪੁਰ ਦੀ
ਮੈਂ ਇਹਨਾਂ ਨੂੰ ਵਾਅਦਾ ਕੀਤਾ ਸੀ ਤੇ ਮੈਂ ਉਸ ਵਾਅਦੇ ਮੁਤਾਬਕ ਇੱਥੇ।
ਗੱਲ ਕਰੀਏ, ਹੁਸ਼ਿਆਰਪੁਰ ਕੋਈ ਹਲਕਾ ਇੰਚਾਰਜ ਨਹੀਂ ਹੈਗਾ ਇਸ ਟਾਈਮ congress.
ਨਹੀਂ, ਕੋਈ ਗੱਲ ਨਹੀਂ, ਇਹ ਬਾਅਦ ਚ ਕਰਾਂਗੇ ਸਾਰੀਆਂ ਗੱਲਾਂ। ਅੱਜ ਦਾ ਦਿਨ ਜਿਹੜੇ ਕੰਮ ਆਏ ਆ ਉਹ ਕਰ ਲੈਣ ਦੀ ਹੈ, ਬਾਕੀ ਸਾਰਾ ਕੁਝ।
ਰਵਨੀਤ ਸਿੰਘ ਬਿੱਟੂ ਕੈਬਨਿਟ ਮੰਤਰੀ ਬਣ ਗਏ।
ਮੈਂ ਮੇਰੀ ਸੁਣ ਲਓ, ਮੈਂ ਆਪਣੇ ਘਰ ਆਇਆ। ਅ, ਸ਼ਾਮ ਸੁੰਦਰ ਜੀ ਮੇਰੇ ਤੇ ਪਰਿਵਾਰ ਦੇ ਜੀ ਨੇ, ਪੁਰਾਣੇ ਕੁਲੀਗ ਨੇ, ਹੁਣ ਵੀ ਕੁਲੀਗ ਨੇ, ਪਾਰਟੀ ਭਾਵੇਂ ਕੋਈ ਹੋਏ। ਗੱਲ ਇਹ ਹੁੰਦੀ ਹੈ ਕਿ ਜਿਹੜੇ ਇੱਕ ਨਿੱਜੀ ਰਿਸ਼ਤੇ ਰਿਸ਼ਤੇ ਹੁੰਦੇ ਨੇ, ਉਹ ਹਮੇਸ਼ਾ ਕਾਇਮ ਰਹਿੰਦੇ ਨੇ। ਤੋ he is like my younger brother. ਮੈਨੂੰ ਪਤਾ ਲੱਗਾ ਸੀ ਪਿਛਲੇ ਦਿਨਾਂ ਵਿੱਚ ਕੋਈ ਤਬੀਅਤ ਠੀਕ ਨਹੀਂ ਸੀ, ਤੇ ਮੈਂ ਇਹਨਾਂ ਨੂੰ ਇਹ ਗੱਲ ਕਹੀ ਸੀ ਫੋਨ ਤੇ ਕਿ ਜਿੱਦਣ ਮੈਂ ਹੁਣ ਪਿੰਡ ਗਿਆ, ਮੈਂ ਤੁਹਾਡੇ ਕੋਲ ਰੁਕ ਕੇ ਚਾਹ ਦਾ ਕੱਪ ਤੁਹਾਡੇ ਕੋਲ ਪੀ ਕੇ ਜਾਊਂਗਾ। ਸੋ ਮੈਂ ਵਾਅਦਾ ਹੀ ਆਪਣਾ ਪੂਰਾ ਕੀਤਾ। ਇਸ ਤੋਂ ਵੱਧ ਇਹਦੇ ਤੇ ਕੋਈ ਬਹੁਤਾ ਸੋਚਣ
ਨਹੀਂ, ਘਰ ਘਰ
ਬਾਜਵਾ ਸਾਹਿਬ, ਘਰ ਵਾਪਸੀ
ਵਿਚਾਰਨ ਵਾਲੇ ਨਹੀਂ।
ਵਾਪਸੀ ਤੇ ਘਰ ਵਾਪਸੀ ਤੇ
ਵੀ ਹੋ ਰਹੀ ਹੈ ਜੀ congress ਦੀ।
ਨਹੀਂ, ਮੇਰੀ ਸੁਣੋ, ਕਦੀ ਅਸੀਂ ਨਾ ਤੇ ਘਰ ਵਾਪਸੀ ਦੀ ਗੱਲ ਕੀਤੀ ਹੈ।
ਹਾਂਜੀ
ਘਰ ਵਾਪਸੀ ਤੇ ਹਮੇਸ਼ਾ ਜਦੋਂ ਮਨ ਦੇ ਵਿੱਚ ਕੋਈ ਗੱਲ ਹੋਏਗੀ ਤੇ ਆਪੇ ਵਿਚਾਰਨਗੇ। ਅੱਜ ਘਰ ਵਾਪਸੀ ਦੀ, ਮੈਂ ਤੇ ਇਹਨਾਂ ਦਾ ਹਾਲ ਹੀ ਪੁੱਛਣ ਆਇਆ ਸੀ।
ਬਾਜਵਾ ਸਾਹਿਬ, ਹੁਸ਼ਿਆਰਪੁਰ ਹਲਕਾ ਬਹੁਤ ਸਮੇਂ ਤੋਂ ਪਿਛੜਾ ਵੀ ਹੋਣਾ ਪਿਆ ਜੀ, ਜਦੋਂ ਤੋਂ ਅਰੋੜਾ ਸਾਹਿਬ congress ਛੱਡ ਕੇ ਗਏ ਹੋਏ ਜੀ।
ਸਰ ਗੇਮ
ਕੋਈ ਗੱਲ ਨਹੀਂ, ਵੇਖੋ, ਅੱਜ ਤੇ ਨਿੱਜੀ ਵਿਜ਼ਿਟ ਸੀ ਮੇਰੀ, ਰਾਜਨੀਤਿਕ ਨਹੀਂ ਸੀ, ਤੇ ਆਪਾਂ ਰਾਜਨੀਤਿਕ ਸਵਾਲ ਕਿਤੇ ਬਾਹਰ ਕਰਾਂਗੇ, ਕਿਉਂਕਿ ਇਹਨਾਂ ਦੀ ਕੋਈ ਆਪਣੀ ਪਾਰਟੀ ਹੈ, ਸਾਡੀ ਕੋਈ ਅਜੇ ਆਪਣੀ ਪਾਰਟੀ ਹੈ। ਤਾਂ ਇਹ ਟੋਟਲੀ ਇੱਕ ਪ੍ਰਾਈਵੇਟ ਵਿਜ਼ਿਟ ਸੀ। ਬਹੁਤ ਸਾਰੇ ਮੇਰੇ ਦੋਸਤ ਨੇ, ਕੋਈ ਅਕਾਲੀ ਦਲ ਚ ਨੇ, ਕੋਈ ਭਾਜਪਾ ਚ ਨੇ, ਕੋਈ congress ਚ ਨੇ। ਉਹਨਾਂ ਸਾਰਿਆਂ ਨੂੰ ਅਸੀਂ ਤਾਲਮੇਲ ਆਪਣਾ ਰੱਖਦੇ ਹਾਂ, ਮਿਲ ਕੇ ਰੱਖਦੇ ਹਾਂ ਕਿ ਇਹ ਜ਼ਰੂਰੀ ਥੋੜ੍ਹਾ ਕਿ ਇਕੱਲੇ ਅਸੀਂ ਆਪਣੀ ਪਾਰਟੀ ਦੇ ਲੋਕਾਂ ਕੋਲ ਜਾਣਾ।
ਚਲੋ ਯਾਰੀ ਪੱਖੋਂ ਕਿਹਾ ਹੋਵੇ ਯਾਰ ਵਾਪਸ ਆ ਜਾਓ ਹੁਣ।
ਨਹੀਂ ਨਹੀਂ, ਅਜੇ ਇਹੋ ਜਿਹੀ ਕੋਈ ਗੱਲ ਨਹੀਂ ਹੋਈ, ਇਹੋ ਜਿਹੀ ਕੋਈ ਗੱਲ।
ਬਾਜਵਾ
ਵੇਖੋ, ਇਹ ਤੇ ਜਦੋਂ ਮਨ ਇਹਨਾਂ ਦਾ ਹੋਏਗਾ, ਕੋਈ ਜੋ ਵੀ ਇਹਨਾਂ ਦਾ ਵਿਚਾਰ ਹੋਏਗਾ, ਇਹਨਾਂ ਤੇ ਛੱਡਿਆ।
ਨਹੀਂ ਸਰ, ਇਹ
ਸੋ ਅੱਜ ਕੋਈ
congress
ਇਹਨਾਂ ਇਹਨਾਂ ਦਾ ਇਹਨਾਂ ਹਾਂਜੀ।
ਸਿ- ਮੇਰੀ ਸੁਣ ਲਓ, ਕੋਈ ਅੱਜ ਕੋਈ ਸਿਆਸੀ ਟੌਪਿਕ ਤੇ ਡਿਸਕਸ਼ਨ ਨਹੀਂ ਹੋਈ, ਨਿਰੀ ਪਰਿਵਾਰਕ ਗੱਲ ਸੀ।
ਬਾਜਵਾ, ਹੁਸ਼ਿਆਰਪੁਰ ਦੀ
ਮੈਂ ਇਹਨਾਂ ਨੂੰ ਵਾਅਦਾ ਕੀਤਾ ਸੀ ਤੇ ਮੈਂ ਉਸ ਵਾਅਦੇ ਮੁਤਾਬਕ ਇੱਥੋਂ।
ਗੱਲ ਕਰੀਏ, ਹੁਸ਼ਿਆਰਪੁਰ ਕੋਈ ਹਲਕਾ ਇੰਚਾਰਜ ਨਹੀਂ ਹੈਗਾ ਇਸ ਟਾਈਮ congress.
ਨਹੀਂ, ਕੋਈ ਗੱਲ ਨਹੀਂ, ਇਹ ਬਾਅਦ ਚ ਕਰਾਂਗੇ ਸਾਰੀਆਂ ਗੱਲਾਂ। ਅੱਜ ਦਾ ਦਿਨ ਜਿਹੜੇ ਕੰਮ ਆਏ ਆ ਉਹ ਕਰ ਲੈਣ ਦੀ ਹੈ, ਬਾਕੀ ਸਾਰਾ ਕੁਝ।
ਰਵਨੀਤ ਸਿੰਘ ਬਿੱਟੂ ਕੈਬਨਿਟ ਮੰਤਰੀ ਬਣ ਗਏ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।